ਵੀ ਇੱਥੇ ਮੈਂ ਜਿਸਨੇ ਵੀ ਆਉਣਾ, ਜੇ ਮਾਤਾ ਗੁਜਰ ਕੌਰ ਦੀਆਂ ਖੁਸ਼ੀਆਂ ਲੈਣੀਆਂ, ਧੰਨ ਬਾਬਾ ਫਤਿਹ ਸਿੰਘ ਦੀਆਂ ਖੁਸ਼ੀਆਂ ਲੈਣੀਆਂ, ਧੰਨ ਜ਼ੋਰਾਵਰ ਸਿੰਘ, ਧੰਨ ਮਾਤਾ ਗੁਜਰ ਕੌਰ, ਧੰਨ ਮਾਤਾ ਸਾਹਿਬ ਕੌਰ ਦੀਆਂ, ਵੀ ਤਿਆਰ ਬਰ ਤਿਆਰ ਹੋ ਕੇ ਇੱਥੇ ਹੁੱਲੜਬਾਜ਼ੀ ਕਰਕੇ ਨਹੀਂ ਆਵੇ।
ਢਾਲ ਦਾ ਦੱਸਣਗੇ ਜੀ, ਢਾਲ ਅੱਜ ਦੇ ਯੁੱਗ 'ਚ ਵੀ ਲੋੜ ਹੈ ਜੀ ਸਸਤਰ ਢਾਲ ਇਹ ਰੱਖਣ ਦੀ? ਬਹੁਤ ਸਾਰੇ ਲੋਕ ਤਾਂ ਕਹਿੰਦੇ ਨੇ ਕਿ ਅੱਜ ਦੇ ਟਾਈਮ 'ਚ ਤਾਂ ਦਿਮਾਗ ਵਰਤਣ ਦੀ ਲੋੜ ਆ, ਸਸਤਰ ਨਹੀਂ।
ਜਿਹੜਾ ਬੱਚਾ ਕੇਸ ਕੱਟਦਾ, ਉਹ ਸਭ ਤੋਂ ਵੱਡਾ ਬੇਈਮਾਨ, ਮਹਾਰਾਜ ਉਹਨੂੰ ਮਾਫ ਨਹੀਂ ਕਰੇਗਾ। ਭਾਵੇਂ ਤੁਸੀਂ ਰੋਜ਼ 100 ਚੋਰੀਆਂ ਕਰ ਲਓ, ਤੁਹਾਨੂੰ ਮਾਫ ਕਰ ਦੇਣਗੇ, ਪਰ ਇਹ ਮਾਫ ਨਹੀਂ ਹੋਏਗਾ।
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਗੁਰੂ ਗ੍ਰੰਥ ਸਾਹਿਬ ਜੀ ਵਿੱਦਿਆ ਕੇਂਦਰ ਸੇਵਾ ਸਮਿਤੀ ਬਹਿਬਲਪੁਰ ਹਰਿਆਣਾ, ਜੋ ਕਿ ਅੱਜ ਇਸੇ ਮਹੱਲੇ ਕੱਢਣ ਵਾਸਤੇ ਪਹੁੰਚੇ ਹਾਂ। ਸਾਡੀਆਂ ਫੌਜਾਂ ਇੱਥੇ ਆਈਆਂ ਨੇ।
ਜੀ।
ਸਾਡੀ ਸੋਚ ਇਹ ਹੈ ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਨੇ, ਉਹ ਨਸ਼ੇ ਬਹੁਤ ਉਲਝੇ ਹੋਏ ਨੇ। ਉਹਨਾਂ ਨੇ ਸਾਡੀ ਅਕੈਡਮੀ ਹੈ, ਜਿਹੜੇ ਚੇਅਰਮੈਨ ਗਿਆਨੀ ਠਾਕੁਰ ਸਾਹਿਬ ਸੇਵਾ ਕਰਵਾ ਰਹੇ ਨੇ ਉਹਦੀ, ਸਾਡੇ ਕੋਲ ਹਰ ਐਤਵਾਰ ਬੱਚੇ ਆਉਂਦੇ ਨੇ, ਉਹਨਾਂ ਦੀ ਬਾਣੀ ਬਾਣੀ ਦਾ ਉਪਰਾਲਾ ਕਰਦੇ ਨੇ। ਮੈਂ ਤਾਂ ਇਹ ਬੇਨਤੀ ਕਰਾਂਗਾ, ਜਿਹੜੇ ਜ਼ੁਲਮ ਹੋ ਰਹੇ ਨੇ ਵੀ ਹਰ ਬੱਚਾ ਇੱਥੇ, ਕਈਆਂ ਨੇ ਦੇਖਿਆ ਟਰਾਲੀ ਦੇ ਵਿੱਚ ਬੱਚੇ ਇੱਥੇ ਮਰਿਆਦਾ ਅਨੁਸਾਰ ਨਹੀਂ ਆਉਂਦੇ।
ਜੀ,
ਮਹਾਰਾਜ ਦਾ ਹੁਕਮ ਹੈ, ਜਬ ਹਮਰੇ ਦਰਸ਼ਨ ਕੋ ਆਓ, ਬੰਨ ਚਾਹੇ ਤਰ ਜਾਓ।
ਜੀ।
ਵੀ ਇੱਥੇ ਮੈਂ ਜਿਸਨੇ ਵੀ ਆਉਣਾ, ਜੇ ਮਾਤਾ ਗੁਜਰ ਕੌਰ ਦੀਆਂ ਖੁਸ਼ੀਆਂ ਲੈਣੀਆਂ, ਧੰਨ ਬਾਬਾ ਫਤਿਹ ਸਿੰਘ ਦੀਆਂ ਖੁਸ਼ੀਆਂ ਲੈਣੀਆਂ, ਧੰਨ ਜ਼ੋਰਾਵਰ ਸਿੰਘ, ਧੰਨ ਮਾਤਾ ਗੁਜਰ ਕੌਰ, ਧੰਨ ਮਾਤਾ ਸਾਹਿਬ ਕੌਰ ਦੀਆਂ, ਵੀ ਤਿਆਰ ਬਰ ਤਿਆਰ ਹੋ ਕੇ ਇੱਥੇ ਹੁੱਲੜਬਾਜ਼ੀ ਕਰਕੇ ਇੱਥੇ ਆਵੇ।
ਜੀ।
ਮੈਂ ਤਾਂ ਇਹ ਸੋਚ ਹੈ ਵੀ ਬੱਚਿਆਂ ਨੂੰ ਸਾਰਿਆਂ ਨੂੰ ਵੀ ਕਈ ਵਾਰ ਅਸੀਂ ਦੇਖਿਆ ਸੀ ਮੇਲਿਆਂ ਦੇ ਵਿੱਚ ਸਾਰੀ ਪਬਲਿਕ ਮੇਲਿਆਂ ਵਿੱਚ ਲੱਗੀ ਹੋਈ ਆ, ਵੀ ਇੱਥੇ ਮੇਲੇ ਨਾ ਲਗਾਏ ਜਾਣ, ਮਤਲਬ ਇੱਥੇ ਦੁਕਾਨਾਂ ਬੰਦ ਕੀਤੀਆਂ ਜਾਣ। ਸਾਡੀ ਅੱਧੀ ਪਬਲਿਕ ਜਿਹੜੇ ਮਸ਼ਹੂਰੀ ਵਾਲੇ ਨੇ ਇੱਥੇ ਵੜੇ ਹੋਏ ਨੇ, ਉਹ ਬਾਅਦ ਹੀ ਹੋਰ ਇਹ ਜਿਹੜੇ ਸਥਾਨ ਤੇ ਨਾ ਇਹੋ ਜਿਹਾ ਕੰਮ ਕਰਨ। ਇਹ ਸਾਡੀ ਬੇਨਤੀ ਹੈ। ਮੈਂ ਤਾਂ ਇਹ ਕਰਾਂਗਾ ਬੱਚਿਆਂ ਨੂੰ ਬਾਣੀ ਦੇ ਵਿੱਚ ਉਪਰਾਲਾ ਕੀਤਾ ਜਾਵੇ। ਇਹ ਨਿਹੰਗ ਸਿੰਘ ਲਾਡਲੀਆਂ ਫੌਜਾਂ ਇਹ ਸ਼ਸਤਰ ਵਿੱਦਿਆ ਸਿਖਾਉਂਦੇ ਨੇ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਨੂੰ। ਜਿਹੜੇ ਜ਼ਾਲਮ ਸੀ, ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ। ਜੇਕਰ ਇਸ ਲਾਡਲੀਆਂ ਫੌਜਾਂ ਨਾ ਛੁਡਵਾਉਂਦੀਆਂ, ਅੱਜ ਇਹ ਸਾਡੇ ਇਹ ਸਿੰਘ ਹਰ ਜਗ੍ਹਾ ਖੜ੍ਹੇ ਹੁੰਦੇ ਲੰਗਰਾਂ ਵਾਸਤੇ, ਜਿੱਥੇ ਵੀ ਜਾਂਦੇ ਹਾਂ ਅਸੀਂ। ਇਹ ਬਹੁਤ ਕਿਰਪਾ ਹੈ ਫੌਜਾਂ ਤੇ। ਮੈਂ ਸਾਰੀਆਂ ਸੰਗਤਾਂ ਨੂੰ, ਲਾਡਲੀਆਂ ਫੌਜਾਂ ਨੂੰ ਬੇਨਤੀ ਕਰਾਂਗਾ, ਜਿੱਥੇ ਵੀ ਮਹੱਲਾ ਕੱਢ ਤਿਆਰ ਹੁੰਦੇ, ਮਤਲਬ ਉੱਥੇ ਤਿਆਰ ਹੋ ਕੇ ਪਹੁੰਚਿਆ ਕਰਨ। ਪ੍ਰੈਸ ਵਾਲਿਆਂ ਦਾ ਬਹੁਤ ਆ, ਜਿਹੜੇ ਦੇਖੋ ਕਈ ਵਿਚਾਰੇ ਆਪਣੇ ਘਰਾਂ ਵਿੱਚ ਬੈਠੇ ਆ। ਚੈਨਲ ਵਾਲਿਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ, ਜੋ ਘਰ ਬੈਠੇ ਨੇ ਆਪਣੀ ਘੋੜਸਵਾਰ, ਇਹ ਸਾਰਾ ਕੱਲ੍ਹ ਨਗਰ ਕੀਰਤਨ ਦੇ ਦਿਖਾਇਆ ਇਹਨਾਂ ਨੂੰ। ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ, ਇਹਨਾਂ ਦੀ ਬਹੁਤ ਕਿਰਪਾ ਹੈ। ਮੈਂ ਤਾਂ ਹਰ ਪਿੰਡ ਵੀ ਕਹਾਂਗਾ, ਜਿਹੜੇ ਗ੍ਰੰਥੀ ਸਿੰਘ ਨੇ ਸਾਡੇ, ਇਹ ਕਹਿੰਦੇ ਡੇਰੇ ਵਾਲੇ ਨਾਲ ਸਾਡੀ ਲੜਦੇ ਰਹਿੰਦੇ ਆ ਕਿ ਧਰਨੇ ਦਿੰਦੇ ਰਹਿੰਦੇ ਆ। ਗ੍ਰੰਥੀ ਸਿੰਘ ਨੂੰ ਬੇਨਤੀ ਕਰਾਂਗਾ, ਆਪਣੇ ਪਿੰਡ ਦੇ ਵਿੱਚ ਉਹ ਇਕੱਲੇ ਇਕੱਲੇ ਬੱਚੇ ਨੂੰ ਪਾਠ ਕਰਨ। ਕੱਲ੍ਹ ਨੂੰ ਮੰਨ ਲਓ ਇਹਨਾਂ ਦਾ ਬੱਚਾ ਹੈ ਕੋਈ ਬਜ਼ੁਰਗਾਂ ਦਾ, ਇਹਨਾਂ ਦਾ ਬੱਚਾ ਪਾਠ ਕਰੇ, ਕੱਲ੍ਹ ਨੂੰ ਫਿਰ ਇਹਨਾਂ ਦਾ ਬੱਚਾ ਪਾਠ ਕਰੇ, ਕੱਲ੍ਹ ਨੂੰ ਤੁਹਾਡਾ ਬੱਚਾ ਪਾਠ, ਉਹਦੀ ਡਿਊਟੀ ਹੈ ਹਰ ਬੱਚਾ ਦਾ ਨੰਬਰ ਆਵੇ ਪਾਠ ਕਰਨ ਵਾਸਤੇ। ਅਸੀਂ ਬੱਚੇ ਨੂੰ ਪਾਠ ਕਰਨਾ ਨਹੀਂ ਸਿਖਾਇਆ, ਅਸੀਂ ਮੱਥਾ ਟਿਕਾਇਆ, ਆਪਣੇ ਚਲੇ ਗਏ।
ਜੀ, ਜੀ।
ਪਾਤਸ਼ਾਹ ਕਹਿੰਦੇ, ਜੇ ਹਮਰੇ ਦਰਸ਼ਨ ਕੋ ਆਓ, ਬੰਨ ਹੋਇਆ ਤਰ ਜਾਓ। ਹੁਣ ਕਿੰਨੇ 84 ਕਾਂਡ ਕਿਉਂ ਹੋਇਆ? ਸਾਧ ਜੇ ਸਾਡੇ ਸਿੰਘਾਂ ਕੋਲ ਸ਼ਸਤਰ ਹੁੰਦੇ, ਹੁਣ ਸਾਡੇ ਸਿੰਘ ਲੜਦੇ ਫਿਰਦੇ ਆ, ਕੋਰਟਾਂ ਵਿੱਚ ਧੱਕੇ ਖਾਂਦੇ ਫਿਰਦੇ ਆ। ਮਹਾਰਾਜ ਦਾ ਬਚਨ ਅਸੀਂ ਮੰਨਿਆ ਨਹੀਂ ਹੈ। ਸਾਡੇ ਸਿੰਘਾਂ ਨੇ ਬਾਣੀ ਵੱਲ ਧਿਆਨ ਨਹੀਂ ਦਿੱਤਾ। ਜੇ ਬਾਣੀ ਧਿਆਨ ਦੇ ਦਿੰਦੇ, ਅਜੇ ਹਾਲ ਨਾ ਹੁੰਦੇ।
ਹੁਣ ਜਰਨੈਲ ਸਿੰਘ ਭਿੰਡਰਾਂ ਖਾਲਸਾ ਵਾਲੇ ਉੱਥੇ ਦਰਬਾਰ ਸਾਹਿਬ ਅਟੈਕ ਹੋਇਆ, ਜਾਂ ਸਾਡੇ ਇਸ ਤਰ੍ਹਾਂ ਢਾਲੋਂ ਹੁੰਦੀਆਂ, ਸ਼ਸਤਰ ਹੁੰਦੇ, ਅਸੀਂ ਕੁਛ ਨਾ ਬਚਾਅ ਕਰ ਲੈਂਦੇ। ਉਹ ਕਿੰਨੇ
ਇਹ ਢਾਲ ਦਾ ਦੱਸਣਗੇ ਜੀ, ਢਾਲ ਅੱਜ ਦੇ ਯੁੱਗ 'ਚ ਵੀ ਲੋੜ ਹੈ ਜੀ ਸਸਤਰ ਢਾਲ ਇਹ ਰੱਖਣ ਦੀ? ਬਹੁਤ ਸਾਰੇ ਲੋਕ ਤਾਂ ਕਹਿੰਦੇ ਨੇ ਕਿ ਅੱਜ ਦੇ ਟਾਈਮ 'ਚ ਤਾਂ ਦਿਮਾਗ ਵਰਤਣ ਦੀ ਲੋੜ ਆ, ਸਸਤਰ ਨਹੀਂ।
ਨਹੀਂ ਬਾਬਾ ਜੀ, ਜਿਹੜੇ ਮਹਾਰਾਜ ਦਾ ਹੁਕਮ ਨਹੀਂ ਮੰਨਦੇ ਨਾ, ਉਹ ਧੱਕੇ ਖਾਂਦੇ ਆ, ਧੱਕੇ ਖਾਂਦੇ ਰਹਿਣੇ। ਰੱਬ ਨਾ ਕਰੇ ਇੱਥੇ ਕੋਈ ਅੜਚਨ ਆ ਜਾਏ ਕੋਈ, ਇਹ ਢਾਲ ਸਾਡੀ, ਕੋਈ ਬੰਬ ਵੀ ਇੱਥੇ ਗੇਰ ਦੇਵੇ, ਇਹ ਅਸਰ ਨਹੀਂ ਕਰੇਗਾ। ਹੁਣ ਇਹ ਹੱਥ ਹੀ ਫੜ ਕੇ ਇਹਨੂੰ ਅਸੀਂ ਅੱਗੇ ਬਚਾਅ ਕਰ ਲਾਂਗੇ, ਗੋਲੀ ਬਚਾਅ ਕਰ ਲਾਂਗੇ। ਹੁਣ ਪਿੱਛੇ ਲੱਗੀ ਹੋਈ ਆ, ਇਹ ਅਸੀਂ ਆਪਣੇ ਬਚਾਅ ਵਾਸਤੇ ਰੱਖੇ ਆ। ਮੈਂ ਤਾਂ ਸਾਰੇ ਦੇਸ਼ ਪ੍ਰਦੇਸ਼ਾਂ ਨੂੰ ਬੇਨਤੀ ਕਰਾਂਗਾ, ਕਬੀਰ ਸਾਹਿਬ ਜੀ ਨੇ ਕਹੀ ਸੀ ਗੱਲ, ਕਹਿੰਦੇ ਸਾਬਤ ਸੂਰਤ ਰੱਬ ਦੇ ਭੰਨੇ ਬੇਈਮਾਨ, ਇਹ ਸ੍ਰੀ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਜੋਤ, ਚਿੱਟੀ ਤੇ ਕੁੰਜਰਾ ਸੋਲਾ, ਸਭ ਪਰ ਕਿਰਪਾ ਦੇੜ ਕੇ ਫੋਲਾ। ਕਬੀਰ ਸਾਹਿਬ ਨੇ 15 ਸਦੀ ਕਹਿਤਾ ਸੀ, ਜਿਹੜਾ ਬੱਚਾ ਕੇਸ ਕੱਟਦਾ ਉਹ ਸਭ ਤੋਂ ਵੱਡਾ ਬੇਈਮਾਨ, ਮਹਾਰਾਜ ਨੂੰ ਮਾਫ ਨਹੀਂ ਕਰੇਗਾ। ਭਾਵੇਂ ਤੁਸੀਂ ਰੋਜ਼ 100 ਚੋਰੀਆਂ ਕਰ ਲਓ, ਤੁਹਾਨੂੰ ਮਾਫ ਕਰ ਦੇਣਗੇ, ਪਰ ਇਹ ਮਾਫ ਨਹੀਂ ਹੋਏਗਾ। ਮੈਂ ਬੇਨਤੀ ਕਰਾਂਗਾ ਸਾਰੇ ਗ੍ਰੰਥੀ ਸਿੰਘਾਂ ਨੂੰ ਆਪਣਿਆਂ ਨੂੰ, ਹਰ ਪਿੰਡ ਦੇ ਵਿੱਚ, ਇਹ ਦੇਸ਼ ਦੀ ਅਸੀਂ ਸਰਕਾਰ ਨਾਲ ਸਹਿਮਤ ਹਾਂ। ਸਰਕਾਰ ਨੇ ਕਿੰਨੀ ਮਿਲਟਰੀ ਰੱਖੀ ਹੋਈ ਹੈ, ਕਿੰਨੀ ਫੌਜ ਰੱਖੀ ਹੋਈ ਹੈ। ਜੇ ਘਰ ਘਰ ਸਾਡੇ ਸ਼ਸਤਰਧਾਰੀ ਗੁਰੂ ਗੋਬਿੰਦ ਜੀ ਤਰ੍ਹਾਂ ਤਿਆਰ ਬਰ ਤਿਆਰ ਹੋ ਜਾਣਗੇ, ਬਾਬਾ ਫਤਿਹ ਸਿੰਘ ਜੀ ਵਾਂਗ, ਬਾਬਾ ਜੀ ਵਾਂਗ ਤਿਆਰ ਹੋ ਜਾਣਗੇ, ਇਹ ਸਾਨੂੰ ਜ਼ਰੂਰਤ ਨਹੀਂ, ਇਹਨਾਂ ਖਰਚਾ ਦੀ ਜ਼ਰੂਰਤ ਨਹੀਂ ਪੈਣੀ। ਆਪਾਂ ਦੇਸ਼ ਦੇ ਰਕਸ਼ਕ ਹਾਂ, ਸਾਡਾ ਕਿਸੇ ਨਾਲ ਝਗੜਾ ਨਹੀਂ, ਕੋਈ ਵੀ ਹੋਏ। ਇਸ ਕਰਕੇ ਮੈਂ ਬੇਨਤੀ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਪੁੱਛ ਲਓ ਕੋਈ ਵਾਲੇ ਸ਼ਸਤਰ, ਅਸੀਂ ਕਈ ਸਾਨੂੰ ਕਹਿੰਦੇ ਨੇ ਤੁਸੀਂ ਇਹਨਾਂ ਬੰਦੂਕਾਂ ਨਾਲ ਇਸ ਤਰ੍ਹਾਂ ਰੱਬ ਨਾ ਕਰੇ ਇੱਥੇ ਕੋਈ ਆ ਜਾਏ, ਕੀ ਕਰੀਏ? ਜੇ ਬਾਣ ਲੱਗੇ ਤਾਂ ਰੋਜ਼ ਜਾਗ ਆਪਣੀ ਭਲਾਈ ਵਿੱਚ ਰੱਖੇ ਹੋਏ ਆ। ਅਸੀਂ ਪਿੰਡੋਂ ਨਿਕਲਦੇ ਹਾਂ, ਕਹਿੰਦੇ ਸਤਰੰਗ ਦੀ ਜ਼ਰੂਰਤ ਹੈ, ਕਿ ਜ਼ਰੂਰਤ ਹੀ ਨਹੀਂ। ਇੰਨੀ ਸਰਕਾਰ ਮਿਲਟਰੀ ਖਰਚਾ ਰੱਖ ਰਹੀ ਹੈ। ਹੁਣ ਕਿੰਨੇ ਮਿਲਟਰੀ ਇਹਨਾਂ ਦੇ ਬੱਚੇ ਮਰੇ, ਉਹਨੂੰ ਪੁੱਛ ਕੇ ਦੇਖੋ। ਇਹਨੇ ਅਚਨਚੇਤ ਅਟੈਕ ਕਰਤਾ ਦਰਬਾਰ ਸਾਹਿਬ ਤੇ। ਹੁਣ ਜਿਸ ਟਾਈਮ ਉੱਥੇ ਮੱਸਾ ਰੰਗੜ ਸੀ, ਕਿੰਨੀਆਂ ਕੰਜੀਆਂ ਨਚਾਉਂਦਾ ਸੀ ਉੱਥੇ। ਜੇ ਸੁੱਖਾ ਸੀ ਮੈਂ ਇਹਨੂੰ ਮੂੰਹ ਤੋੜ ਜਵਾਬ ਨਾ ਦਿੰਦੇ, ਪਰ ਇਹਨੇ ਹਰ ਜਗ੍ਹਾ ਜ਼ੁਲਮ ਕੀਤਾ ਸਾਡੇ ਨਾਲ। ਮੈਂ ਤਾਂ ਇਹੀ ਬੇਨਤੀ ਕਰਾਂ ਸਾਰੇ ਲੀਡਰ ਸਾਹਿਬਾਨਾਂ ਨੂੰ, ਜਿੰਨੀਆਂ ਗੌਰਮੈਂਟਾਂ ਨੇ, ਸਰਕਾਰਾਂ ਨੇ, ਉਹ ਨਿਹੰਗ ਸਿੰਘ ਲਾਡਲੇ ਫੌਜਾਂ ਦਾ ਸਾਥ ਦੇਣ, ਪਿੰਡਾਂ ਦੇ ਵਿੱਚ ਆਪਣੀ ਰਾਖੀ ਵਾਸਤੇ ਤਿਆਰ ਬਰ ਤਿਆਰ ਸਿੰਘ ਕਰਨ। ਇੱਕ ਇੰਨੇ ਬੇਨਤੀ ਦਾਸ ਗੁਰੂ ਗ੍ਰੰਥ ਸਾਹਿਬ ਵਿੱਦਿਆ ਕੇਂਦਰ ਸੇਵਾ ਸਮਿਤੀ ਪਿੰਡ ਬਹਿਬਲਪੁਰ, ਡਾਕਖਾਨਾ ਜ਼ਿਲ੍ਹਾ ਹਰਿਆਣਾ। ਅਸੀਂ ਸਾਰੇ ਜਿੰਨੇ ਦੁਨਿਆਵੀ ਬੱਚੇ ਨੇ, ਸਾਰੇ ਪਰਿਵਾਰ ਨੇ, ਉਹ ਸਾਰੇ ਬਾਣਾ ਪਾਣ, ਸ਼ਸਤਰ ਵੀ ਰੱਖਣ, ਇੰਨੀ ਬੇਨਤੀ ਮੈਂ ਕਰਨਾ। ਜੋ ਕਿ ਵਿਦਿਆਲੇ ਸੇਵਾ ਚੇਅਰਮੈਨ ਗਿਆਨ ਠਾਕੁਰ ਕਦੇ ਪਟਿਆਲੇ ਵਾਲੇ, ਉਹ ਸੇਵਾ ਦਿੰਦੇ ਨੇ ਬੱਚਿਆਂ ਨੂੰ, ਘਰ ਘਰ ਬੱਚਿਆਂ ਨੂੰ ਤਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦਾ ਜਗ ਰਾਜਾ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।